ਹਾਂਜੀ, ਕੀ ਹਾਲ ਨੇ ਸਾਰੇ? Am I audible to all of you? I think so. Okay, ਚਲੋ। ਤੇ ਕਲਾਸ ਲਗਾ ਕੇ ਟਾਈਮ ਹੈ ਲਗਾਉਂਦੇ ਲਗਾਉਂਦੇ ਮੈਨੂੰ ਹੁਣੇ ਹੁਣੇ ਮਾਈਂਡ ਦੇ ਵਿੱਚ ਮੈਸੇਜ ਯਾਦ ਆਇਆ ਤੇ ਕਾਫੀ ਬੱਚਿਆਂ ਦੇ ਕਮੈਂਟ ਵੀ ਉਸ ਢੰਗ ਨਾਲ ਰਿਲੇਟਡ ਆਉਂਦੇ ਨੇ ਤੇ ਫਰੈਸ਼ਰ ਬੱਚੇ ਬਹੁਤ ਜ਼ਿਆਦਾ ਕੰਪੀਟੀਸ਼ਨ ਦੇ ਵਿੱਚ ਇਨਕਲੂਡ ਹੋ ਰਹੇ ਨੇ ਤੇ ਉਹਨਾਂ ਨੂੰ ਬੜੀ ਜ਼ਿਆਦਾ ਕਨਫਿਊਜ਼ਨ ਹੋ ਰਹੀ ਹੈਗੀ, ਤੇ ਜੋ ਸਾਨੂੰ ਸ਼ੁਰੂਆਤ ਦੇ ਵਿੱਚ ਹੁੰਦੀ ਹੁੰਦੀ ਸੀ, ਹਨਾ, ਸੇਮ ਕਨਫਿਊਜ਼ਨ, ਸੇਮ ਹੌਚ ਪੌਚ, ਸੇਮ ਚੀਜ਼ਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਨੇ ਤੇ ਬਹੁਤ ਥੋੜੇ ਢੰਗ ਦੇ ਵਿੱਚ ਤੁਸੀਂ ਉਹਨਾਂ ਨੂੰ ਮੈਨੇਜ ਨਹੀਂ ਕਰ ਪਾ ਰਹੇ। ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਕਾਮਨ ਚੀਜ਼ ਹੈ ਸਾਰਿਆਂ ਦੇ ਲਈ। ਤਾਂ ਉਹ ਮੇਰੇ ਮਾਈਂਡ ਦੇ ਵਿੱਚ ਉਹ ਚੀਜ਼ ਆਈ, ਤਾਂ ਫਿਰ ਮੈਂ ਸੋਚਿਆ ਕਿ ਚਲੋ ਯਾਰ, ਬਾਅਦ ਦੇ ਵਿੱਚ ਹੀ ਬਾਕੀ ਚੀਜ਼ਾਂ ਦੇਖਾਂਗੇ, ਪਹਿਲਾਂ ਤੁਹਾਡੇ ਨਾਲ ਆਹੀ ਡਿਸਕਸ ਕਰ ਲੈਂਦੇ ਹਾਂ। ਤਾਂ ਕਲਾਸ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਸਿੱਧਾ ਹੁਣ ਲਾਈਵ ਸ਼ੁਰੂ ਕਰ ਦਿੱਤਾ, without any planning, without anything. ਤਾਂ ਮੇਨ ਚੀਜ਼ ਕੀ ਹੈ ਵੀ ਤਿਆਰੀ ਕਿਵੇਂ ਹੁੰਦੀ ਹੈ, ਠੀਕ ਹੈ? ਤਾਂ ਜਿਹੜੇ ਫਰੈਸ਼ਰ ਬੱਚੇ ਨੇਗੇ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਵਧੀਆ ਰਹੂਗੀ। ਜਿਨ੍ਹਾਂ ਨੇ ਪਹਿਲਾਂ ਤਿਆਰੀ ਕੀਤੀ ਹੈ ਜਾਂ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ, ਉਹਨਾਂ ਦੇ ਲਈ ਵੀ ਇਹ ਬਹੁਤ ਵਧੀਆ ਚੀਜ਼ ਰਹੂਗੀ। ਜਦੋਂ ਤੁਸੀਂ ਰਾਜੇ ਕੰਪੀਟੀਸ਼ਨ ਦੀ ਤਿਆਰੀ ਕਰਨੀ ਹੈ, ਮਤਲਬ ਕਿ ਕੰਪੀਟੀਟਿਵ ਐਗਜ਼ਾਮਸ ਹੁੰਦੇ ਨੇ ਨਾ ਜਿਹੜੇ ਗਰੁੱਪ B ਤੋਂ ਲੈ ਕੇ ਗਰੁੱਪ D, ਜਿਨ੍ਹਾਂ ਦੇ ਵਿੱਚ ਤੁਹਾਨੂੰ ਸਿਰਫ ਇੱਕ ਪੇਪਰ ਹੈ ਜਿਹੜਾ ਉਹੀ ਮਿਲਦਾ ਹੁੰਦਾ, ਤੁਸੀਂ ਇੱਕ ਪੇਪਰ ਲੈਣਾ, ਉਸ ਤੋਂ ਬਾਅਦ ਤੁਹਾਡੇ ਕੋਲ ਇੰਟਰਵਿਊ ਤਾਂ ਬਹੁਤ ਘੱਟ ਪੋਸਟਾਂ ਦੇ ਵਿੱਚ ਹੁੰਦਾ, ਇੱਕ ਪੇਪਰ ਤੇ ਤੁਹਾਡੀ ਪੋਸਟ ਖੜੀ ਹੁੰਦੀ ਹੈ। ਜਦੋਂ ਤੁਸੀਂ ਇਹ ਪੇਪਰ ਲੈਣਾ ਨਾ ਜਾਂ ਇਹ ਪੇਪਰ ਤੇ ਜਾਣਾ, ਤਾਂ ਤੁਹਾਨੂੰ ਨਾ ਇੱਕ ਡਿਫਰੈਂਟ ਅਪਰੋਚ ਲੈ ਕੇ ਚੱਲਣੀ ਪੈਂਦੀ ਹੈਗੀ, ਠੀਕ ਹੈ? ਨੋ ਡਾਊਟ ਯਾਰ, ਮੇਰੇ ਵਰਗਾ ਤੁਹਾਨੂੰ ਚੀਜ਼ਾਂ ਦੇਈ ਜਾਂਦਾ ਕਲਾਸਾਂ ਦੇ ਵਿੱਚ, ਚਾਰ ਚਾਰ ਪੰਜ ਪੰਜ ਟੀਚਰ ਲਾਈ ਜਾਂਦਾ, ਉੱਤੇ ਪ੍ਰੈਕਟਿਸ ਦਾ ਜ਼ੋਰ ਪਾਈ ਜਾਂਦੇ ਹਾਂ ਅਸੀਂ, ਫਿਰ ਅਸੀਂ ਪ੍ਰੈਸ਼ਰ ਤੁਹਾਨੂੰ ਦਿੰਦੇ ਹਾਂ ਵੀ ਸਾਨੂੰ ਪਰਫਾਰਮੈਂਸ ਦਿਓ, ਇਹ ਚੀਜ਼ਾਂ ਕਰੋ, ਉਹ ਕਰੋ। ਜਿਹੜਾ ਫਰੈਸ਼ਰ ਬੱਚਾ, ਉਹਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਹੁੰਦਾ, ਠੀਕ ਹੈ? ਹੁਣ ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਮੈਂ ਪਰਸਨਲੀ ਮਹਿਸੂਸ ਕਰਦਾ, ਜੋ ਤੁਸੀਂ ਕਨਫਿਊਜ਼ਨ ਕੀਤੀ ਹੈ, ਮੈਂ ਪਰਸਨਲੀ ਮਹਿਸੂਸ ਕਰਦਾ ਉਸ ਚੀਜ਼ ਨੂੰ, ਮੈਂ ਇਸ ਚੀਜ਼ ਤੋਂ ਲੰਘਿਆ ਹੋਇਆਗਾ। ਜਦੋਂ ਤੁਹਾਡੇ ਕੋਲ ਕੰਟੈਂਟ ਆਉਂਦਾ ਨਾ, ਕੰਟੈਂਟ ਡਿੱਗਦਾ ਨਾ ਤੁਹਾਡੇ ਕੋਲ, ਤਾਂ ਮਾਈਂਡ ਹੈ ਨਾ ਜਿਹੜਾ ਉਹ ਸੁੰਨ ਹੋ ਜਾਂਦਾ ਹੈ, ਮਾਈਂਡ ਬੰਦ ਹੋ ਜਾਂਦਾ। ਤੁਸੀਂ ਰਿਲੇਟ ਕਰ ਪਾ ਰਹੇ ਹੋਵੋਗੇ ਵੀ ਇਹ ਆਹ ਲੈਕਚਰ ਲੱਗ ਗਿਆ, ਇਹਦਾ ਵੀ ਕੰਟੈਂਟ, ਆਹ ਲੈਕਚਰ ਲੱਗ ਗਿਆ, ਇਹਦਾ ਵੀ ਕੰਟੈਂਟ, ਇਹਦਾ ਵੀ ਕੰਟੈਂਟ, ਹੁਣ ਸ਼ੀਟਸ ਵੀ ਨੇ, ਹੁਣ ਤੁਹਾਡੇ ਕੋਲ ਰੀਜ਼ਨਿੰਗ ਵੀ ਆ, ਉਹ ਇੰਗਲਿਸ਼ ਵਾਲੇ ਮੈਡਮ ਵੀ ਆ ਗਏ, ਹੁਣ ਪੰਜਾਬੀ ਦਾ ਕੰਟੈਂਟ ਵੀ ਆ ਗਿਆ, ਕਰੰਟ ਅਫੇਅਰ ਵੀ ਪੜ੍ਹਨੇ ਨੇ ਯਾਰ। ਤਾਂ ਦਿਮਾਗ ਕੀ ਕਹਿੰਦਾ ਵੀ ਨਹੀਂ ਨਹੀਂ ਨਹੀਂ, ਮੈਨੂੰ ਨਾ ਛੇੜ ਤੂੰ, ਮੇਰੇ ਪੜਾਕਾ ਪੈ ਜਾਊਗਾ, ਠੀਕ ਹੈ? ਤਾਂ ਦਿਮਾਗ ਇਹ ਚੀਜ਼ ਕਹਿੰਦਾ ਹੁੰਦਾ ਹੈਗਾ। ਹੁਣ ਇਹਦੇ ਵਿੱਚ ਹੁੰਦਾ ਕੀ ਹੈਗਾ ਕਿ ਜਿਵੇਂ ਅਸੀਂ ਸਿਲੇਬਸ ਕੰਪਲੀਟ ਕਰਨਾ ਹੁੰਦਾ, ਚਲੋ ਮੈਂ ਲੌਂਗ ਟਰਮ ਦੇ ਬੈਚਸ ਲੈ ਕੇ ਚੱਲਦਾ ਗਾ, 6-6 ਮਹੀਨਿਆਂ ਦੇ, ਸਾਲ ਦੇ ਬੈਚ ਲੈ ਕੇ ਚੱਲਦਾ, ਮੈਂ ਅੱਗੇ 2 ਸਾਲ 3 ਸਾਲ ਦੇ ਵੀ ਤੁਹਾਡੇ ਲਈ ਲਿਆ ਰਿਹਾ ਗਾ, ਠੀਕ ਹੈ, ਤਾਂ ਕਿ ਤੁਹਾਡਾ ਪ੍ਰੈਸ਼ਰ ਹੈ ਜਿਹੜਾ ਈਜ਼ ਆਫ ਹੋਵੇ ਥੋੜਾ ਜਿਹਾ। ਜਦੋਂ ਇਹ ਆਪਾਂ ਪਲੈਨਿੰਗ ਲੈ ਕੇ ਚੱਲਦੇ ਹੁੰਦੇ ਆ ਨਾ, ਤਾਂ ਇਹਦੇ ਵਿੱਚ ਸਿਲੇਬਸ ਹੈ ਜਿਹੜਾ ਸਲੋ ਕੀਤਾ ਜਾ ਸਕਦਾ ਹੁੰਦਾ। ਬਟ ਜਦੋਂ ਤੁਸੀਂ ਕਹਿੰਦੇ ਹੁੰਦੇ ਵੀ ਸਾਡੇ ਹੱਥਾਂ ਤੇ ਹੀ ਸਰੋਂ ਜਮਾ ਦਿਓ ਜੀ ਤੁਸੀਂ, ਵੀ ਆਹ ਪੇਪਰ ਆ ਗਿਆ ਮਹੀਨਾ, ਆਹ ਆ ਗਿਆ 3 ਮਹੀਨੇ, ਇਹਦੇ ਵਿੱਚ ਹੀ ਨਿਬੜਿਆ ਦਿਓ, ਉਹਦੇ ਵਿੱਚ ਮੈਂ ਕਹਿ ਦਿੰਦਾ ਹੁੰਦਾ ਵੀ 3 ਮਹੀਨਿਆਂ 'ਚ ਭਾਈ ਪੇਪਰ ਨਹੀਂ ਕਲੀਅਰ ਹੁੰਦੇ ਹੁੰਦੇ, ਸਾਡੇ ਤੋਂ ਤਾਂ ਯਾਰ ਹੁੰਦੇ ਨਹੀਂਗੇ ਦੇਖੋ, ਤੇ ਨਾ ਅਸੀਂ ਕਰਵਾ ਸਕਦੇ ਹਾਂ, ਉਹ ਬਹੁਤ ਡਿਫਰੈਂਟ ਚੀਜ਼ ਹੁੰਦੀ ਹੈਗੀ।
3 ਮਹੀਨਿਆਂ ਦੇ ਵਿੱਚ ਉਹ ਕਲੀਅਰ ਕਰ ਸਕਦਾ ਜਿਹਦੀ ਫਾਊਂਡੇਸ਼ਨ ਬਹੁਤ ਸੋਲਿਡ ਹੋਵੇ। ਫਰੈਸ਼ਰਸ ਦੇ ਨਹੀਂ ਹੁੰਦੇ ਹੁੰਦੇ। ਬਟ ਜਦੋਂ ਤੁਹਾਡੇ ਕੋਲ ਚੀਜ਼ ਆ ਗਈ, ਡਾਟਾ ਆ ਗਿਆ, ਤਾਂ ਤੁਸੀਂ ਉਹਨੂੰ ਹੁਣ ਲੈ ਕੇ ਕਿਵੇਂ ਚੱਲਣਾ, ਮੈਂ ਤੁਹਾਨੂੰ ਉਹ ਥੋੜੀ ਚੀਜ਼ ਦੱਸ ਦਿੰਦਾ। ਹੁਣ ਤੁਹਾਡੇ ਕੋਲ ਪੇਪਰਾਂ ਦਾ ਟਾਈਮ ਹੈਗਾ, ਪੇਪਰਾਂ ਦੇ ਆਸਪੈਕਟ ਤੋਂ ਤੁਸੀਂ ਸਾਰੇ ਲੱਗੇ ਪਏ ਹੋ, ਟੈਟ ਤੋਂ ਲੈ ਕੇ ਸਾਰੇ ਮੱਥਾ ਮਾਰੀ ਜਾਂਦੇ ਹੋਗੇ, ਤਾਂ ਹੁਣ ਸਾਰਿਆਂ ਦਾ ਮਾਈਂਡ ਬੜਿਆਂ ਦਾ ਹੌਚ ਪੌਚ ਹੋਊਗਾ, ਠੀਕ ਹੈ। ਹੁਣ ਦੋ ਕੁ ਚੀਜ਼ਾਂ ਤੁਸੀਂ ਧਿਆਨ 'ਚ ਰੱਖਣੀਆਂ ਨੇ। ਜੇ ਤੁਹਾਡੇ ਪੇਪਰ ਦੇ ਵਿੱਚ ਮੈਥ ਤੇ ਰੀਜ਼ਨਿੰਗ ਆ ਰਿਹਾ, ਤੇ ਇੱਕ ਡਿਫਰੈਂਟ ਅਪਰੋਚ ਹੈ ਜਿਹੜੀ ਉਹ ਜਾਊਗੀ, ਠੀਕ ਹੈ। ਤੁਹਾਡੇ ਪੇਪਰ ਦੇ ਵਿੱਚ ਅਗਰ ਇੰਗਲਿਸ਼ ਆ ਰਹੀ ਹੈਗੀ, ਇੰਗਲਿਸ਼ ਦੇ ਨਾਲ ਤੁਹਾਡੇ ਕੋਲ ਲੈਂਗੁਏਜ ਆ ਰਹੀ ਹੈ ਜਿਹਨੂੰ ਤੁਸੀਂ ਪੰਜਾਬੀ ਆਖ ਦਿੰਦੇ ਹੋ, ਤਾਂ ਤੁਹਾਡੇ ਕੋਲ ਡਿਫਰੈਂਟ ਅਪਰੋਚ ਹੈ ਜਿਹੜੀ ਉਹ ਜਾਊਗੀ। ਨੈਕਸਟ ਤੁਹਾਡੇ ਕੋਲ ਜੀਐਸ ਆ ਰਹੀ ਹੈ ਤੁਹਾਡੇ ਪੇਪਰ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਹਿਸਟਰੀ ਆ ਰਹੀ ਹੈ, ਜਿਓਗ੍ਰਾਫੀ ਆ ਰਹੀ ਹੈ, ਇਕਨੋਮਿਕਸ ਆ ਰਹੀ ਹੈ, ਪੰਜਾਬ ਜੀਕੇ ਆ ਰਹੀ ਹੈ, ਠੀਕ ਹੈ, ਤੇ ਪੋਲਿਟੀ ਆ ਰਹੀ ਹੈ, ਇਦਾਂ ਦੀਆਂ ਚੀਜ਼ਾਂ ਆ ਰਹੀਆਂ ਨੇ, ਤਾਂ ਇਹਨਾਂ ਦੇ ਲਈ ਇੱਕ ਡਿਫਰੈਂਟ ਅਪਰੋਚ ਹੋਊਗੀ, ਠੀਕ ਹੈ। ਹੁਣ ਤੁਸੀਂ ਇਹਨਾਂ ਚੀਜ਼ਾਂ ਨੂੰ ਕਰ ਕਿਵੇਂ ਸਕਦੇ ਹੋਗੇ? ਸਿੰਪਲ ਜਿਹੀ ਚੀਜ਼ ਹੈ, ਬਾਹਲਾ ਮੱਥਾ ਨਹੀਂ ਮਾਰਾਂਗੇ ਵੀ ਲੰਬ ਚੜਾ ਤੇ ਵਗ ਜੀ ਆਪਾਂ। ਤੁਹਾਨੂੰ ਸਿੰਪਲ ਜਿਹੀਆਂ ਚੀਜ਼ਾਂ, ਸਪਸ਼ਟ ਜਿਹੀਆਂ ਚੀਜ਼ਾਂ ਦੇ ਵਿੱਚ ਮੈਂ ਦੱਸੂੰਗਾ ਤੁਹਾਨੂੰ। ਆਹ ਵਾਲਾ ਜਿਹੜਾ ਆਸਪੈਕਟ ਹੈ ਨਾ ਰਾਜੇ ਇੰਗਲਿਸ਼ ਪੰਜਾਬੀ, ਇਹ ਤਾਂ ਫਰੀ ਦੇ ਨੰਬਰ ਨੇ, ਇਹ ਤਾਂ ਕੁੱਟਣੇ ਨੇ, ਕੁਛ ਮਰਜ਼ੀ ਕਰ ਲਓ। ਮੈਂ ਤੁਹਾਨੂੰ ਜ਼ਿਆਦਾ ਨਹੀਂ ਕਹੂੰਗਾ ਕਿ ਇਹਦੀ ਜਿਹੜੀ ਪ੍ਰੈਕਟਿਸ ਹੈ ਨਾ, ਇਹਦੀਆਂ ਜਿਹੜੀਆਂ ਸ਼ੀਟਸ ਹੁੰਦੀਆਂ ਨੇ ਨਾ ਇੰਗਲਿਸ਼ ਪੰਜਾਬੀ ਦੀਆਂ, ਪੰਜਾਬੀ ਤਾਂ ਯਾਰ ਤੁਸੀਂ ਪੇਪਰ ਤੋਂ 15 ਦਿਨ ਪਹਿਲਾਂ ਵੀ ਅਗਰ ਤੁਸੀਂ ਕਰਨੀ ਸ਼ੁਰੂ ਕਰ ਦੋਗੇ ਸ਼ੀਟਸ ਉਹਦੀਆਂ ਅੱਧਾ ਅੱਧਾ ਘੰਟਾ, ਫਿਰ ਵੀ ਵਧੀਆ ਸਕੋਰ ਹੋ ਜਾਊ। ਇੰਗਲਿਸ਼ ਤੁਸੀਂ ਨਾਲ ਨਾਲ ਕੰਟੀਨਿਊ ਕਰਿਆ ਕਰੋ, ਸਭ ਤੋਂ ਪਹਿਲਾਂ ਇੰਗਲਿਸ਼ ਲੈ ਕੇ ਚੱਲਿਆ ਕਰੋ, ਇੰਗਲਿਸ਼ ਤਾਂ ਤੁਸੀਂ ਛੱਡਣੀ ਨਹੀਂ। ਜਾਂ ਤਾਂ ਤੁਸੀਂ ਇੰਗਲਿਸ਼ ਤੋਂ ਡਰਦੇ ਹੋ ਜਾਂ ਤੁਸੀਂ ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਟ ਹੋ, ਠੀਕ ਹੈ, ਤੇ ਦੋਨਾਂ ਦੇ ਵਿੱਚ ਨੰਬਰ ਕੱਟਦੇ ਹੁੰਦੇ ਨੇ। ਇੰਗਲਿਸ਼ ਹੈ ਜਿਹੜੀ, ਇਹਦੀ ਤਾਂ ਤੁਸੀਂ ਡੇਲੀ ਅੱਧੇ ਘੰਟੇ ਦੀ ਸ਼ੀਟ ਡੇਲੀ। ਪਹਿਲੀ ਚੀਜ਼ ਤੁਸੀਂ ਤਿਆਰੀ ਦੇ ਵਿੱਚ ਮਾਈਂਡ ਦੇ ਵਿੱਚੋਂ ਇਹ ਕੱਢ ਦੇਣੀ ਹੈ, ਪਹਿਲੀ ਚੀਜ਼ ਕਿ ਮੈਂ ਨੌਕਰੀ ਹੁਣੇ ਲੈਣੀ ਹੈ, ਕਿ 6 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਆਹ ਪੇਪਰ ਮੇਰਾ ਕਲੀਅਰ ਹੈ ਜਿਹੜਾ ਮੈਂ ਭਰਤਾ, ਆਹ ਪੇਪਰ 'ਚ ਤਾਂ ਮੈਂ ਲੱਗ ਗਿਆ, ਮੈਂ ਇਸੇ 'ਚ ਹੀ ਜਾਣਾ। ਇਹ ਮਾਈਂਡ ਦੇ ਵਿੱਚੋਂ ਕਨਸੈਪਟ ਤੁਸੀਂ ਕੱਢੋ, ਬਿਲਕੁਲ ਕੱਢ ਦੋ। ਇਹ ਤੁਸੀਂ ਇਹ ਲੈ ਕੇ ਚੱਲੋ ਕਿ ਨਹੀਂ ਮੈਂ ਤਿਆਰੀ ਕਰਨੀ ਹੈ, ਨੌਕਰੀ ਤਾਂ ਛੱਡੋ ਖੜਾ, ਉਹ ਤਾਂ ਫੇਰ ਦੇਖਾਂਗੇ, ਉਹ ਮਸਲੇ ਨਹੀਂ ਹੈਗੇ ਸੀ, ਅਸੀਂ ਇਕੱਲੀ ਤਿਆਰੀ ਕਰਨੀ ਹੈ, ਅਸੀਂ ਪੇਪਰ ਕਰੈਕ ਕਰਨਾ, ਬਸ ਇੰਨੀ ਕੁ ਚੀਜ਼, ਠੀਕ ਹੈ। ਨੌਕਰੀ ਨੂਕਰੀ ਵਾਲਾ ਮਾਈਂਡ ਦੇ ਵਿੱਚੋਂ ਕੀੜਾ ਕੱਢੋ ਤੁਸੀਂ। ਅਗਰ ਤੁਸੀਂ ਉਹ ਚੱਕ ਕੇ ਰੱਖੋਗੇ ਮਾਈਂਡ ਦੇ ਵਿੱਚ ਤਾਂ ਤੁਹਾਡੇ ਮਾਈਂਡ ਦੇ ਉੱਪਰ ਪ੍ਰੈਸ਼ਰ ਰਹੂਗਾ, ਕੰਟੀਨਿਊਸ ਪ੍ਰੈਸ਼ਰ ਰਹੂਗਾ, ਕੰਟੀਨਿਊਸ ਵੀ ਪੇਪਰ ਤਾਂ ਆ ਗਿਆ ਓਏ, ਨੌਕਰੀ ਨਹੀਂ ਮਿਲੂ ਓਏ, ਇੰਨਾ ਕੰਪੀਟੀਸ਼ਨ ਹੋਏ, ਆਹ ਬੱਚੇ ਭਰੀ ਜਾਂਦੇ, ਉਹ ਤਿਆਰੀ ਕਰੀ ਜਾਂਦਾ, ਆਹ ਸੀਰੀਅਸ ਜਿਹਾ ਪੜ੍ਹੀ ਜਾਂਦਾ। ਮੈਨੂੰ ਬੜਾ ਲੱਗਦਾ ਹੁੰਦਾ ਸੀ ਜਦੋਂ ਮੈਂ ਦੇਖਦਾ ਹੁੰਦਾ ਸੀ ਉਹਨਾਂ ਨੂੰ ਵੀ ਆਹ ਪੇਪਰ ਚੱਕੀ ਬੈਠੇ ਆ, ਮੈਂ ਸੋਚਦਾ ਹੁੰਦਾ ਯਾਰ ਵੀ ਭਾਈ ਬੜੇ ਕੱਬੇ ਬੰਦੇ ਹੋਣਗੇ ਯਾਰ। ਪਹਿਲੀ ਗੱਲ ਤਾਂ ਐਨਕਾਂ ਲੱਗੀਆਂ ਹੋਈਆਂ ਨੇ ਵੀ ਪੜ੍ਹ ਪੜ੍ਹ ਹੀ ਕਮਲੇ ਹੋ ਰਹੇ ਨੇ, ਹੁਣ ਪੇਪਰ 'ਚ ਖੜ ਕੇ ਵੀ ਲੱਗੇ ਪਏ ਨੇਗੇ। ਮੈਂ ਬੜਾ ਡਰ ਜਾਂਦਾ ਹੁੰਦਾ ਸੀ ਉਹਨਾਂ ਤੋਂ ਵੀ ਆਪਾਂ ਕਿੱਥੇ ਯਾਰ ਇਹਨਾਂ ਦੇ ਕੰਪੈਰੀਜ਼ਨ, ਆਪਾਂ ਤਾਂ ਕੁਛ ਆਉਂਦਾ ਹੀ ਨਹੀਂ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਮਾਈਂਡ 'ਚੋਂ ਕੱਢੋ, ਤੁਸੀਂ ਸਿੰਪਲ ਕਰੋ ਕਿ ਤਿਆਰੀ ਕਰਨੀ ਹੈ, ਜਚਵੀਂ ਤਿਆਰੀ ਕਰਨੀ ਹੈ, ਚੀਜ਼ਾਂ ਸਿੱਖਣੀਆਂ ਨੇਗੀਆਂ, ਠੀਕ ਹੈ, ਤੇ ਚੀਜ਼ਾਂ ਨੂੰ ਆਪਾਂ ਜਾਣਨਾ ਕਿ ਹੁੰਦਾ ਕਿਵੇਂ ਹੈ, ਕਿ ਏ ਆਊਗਾ ਜਾਂ ਐਨ ਆਊਗਾ, ਠੀਕ ਹੈ, ਇਹ ਚੀਜ਼ਾਂ ਕੈਨ ਆਊਗਾ ਜਾਂ ਕੁੱਡ ਆਊਗਾ, ਇਹ ਸਿੱਖਣੀਆਂ ਨੇ ਚੀਜ਼ਾਂ।
ਇਹਨਾਂ ਦੇ ਨਾਲ ਲਾਈਫ 'ਚ ਇੰਪਰੂਵਮੈਂਟ ਲਿਆਉਣੀ ਹੈ। ਇਹ ਚੀਜ਼ ਤੁਸੀਂ ਲੈ ਕੇ ਚੱਲੋ ਤੇ ਬਸ ਪੇਪਰ ਕਰੈਕ ਕਰਨਾ ਯਾਰ, ਵੀ ਕਹਿਣਾ ਨਾ ਭੜਕਾ ਕੇ ਜੇ ਮਾਰਨਾ ਪੇਪਰ, ਵੀ ਇੱਕ ਜੀ ਚੌੜੀ ਕਰਕੇ ਤੁਰਨ ਲੱਗ ਜਾਂਗੇ ਵੀ ਆਏ ਹਾਏ ਹਾਏ ਪੇਪਰ ਕਲੀਅਰ ਹੋ ਗਿਆ, ਇਹ ਚੀਜ਼, ਠੀਕ ਹੈ ਜੀ। ਮੇਰੇ ਵਰਗੇ ਨਹੀਂ ਤੁਰ ਸਕਦੇ ਇਹਨਾਂ ਚੀਜ਼ਾਂ ਦੇ ਨਾਲ, ਤੁਸੀਂ ਤੁਰ ਸਕਦੇ ਹੋਗੇ। ਹੁਣ ਇਹਦੇ ਵਿੱਚ ਤੁਸੀਂ ਕਰਨਾ ਕੀ ਹੈਗਾ, ਇੰਗਲਿਸ਼ ਹੈ ਜਿਹੜੀ ਡੇਲੀ ਦੇ 30 ਮਿੰਟ ਇੱਕ ਸ਼ੀਟ ਨੂੰ, ਇੱਕ ਟੌਪਿਕ ਨੂੰ ਦੇਣੇ ਹੀ ਦੇਣੇ ਨੇ। ਬਹੁਤ ਲਿਮਟਿਡ ਏਰੀਆਜ਼ ਨੇ ਇੰਗਲਿਸ਼ ਦੇ, ਉਹਨਾਂ ਨੂੰ ਇੰਪਰੂਵ ਕਰੋ, ਪੱਕੇ ਨੰਬਰ ਤੇ ਇੰਪਰੂਵ ਕਰੋ। ਇਹ ਰਿਵਾਈਜ਼ ਕਰੋਗੇ, ਕੰਟੀਨਿਊਸ ਰਿਵਾਈਜ਼ ਕਰੋਗੇ ਤਾਂ ਤੁਹਾਡੇ ਆਪ ਦੇ ਆਪ ਹੀ 30 ਮਿੰਟ ਨੇ ਜਿਹੜੇ ਉਹ ਘਟਦੇ ਘਟਦੇ 10, 15, 12 ਮਿੰਟ ਤੇ ਆ ਜਾਣਗੇ। ਇੱਕ ਸ਼ੀਟ ਇੰਨੇ ਚ ਡਨ ਹੋ ਜਾ ਕਰੂ, ਡਨ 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 ਡਨ, ਠੀਕ ਹੈ। ਲਿਮਟਿਡ ਜਿਹਾ ਏਰੀਆ ਹੈਗਾ, ਕੋਈ ਵੱਡਾ ਮਸਲਾ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ ਇੰਗਲਿਸ਼ ਦੇ ਵਿੱਚ। ਚਲੋ ਹੁਣ ਦੂਸਰੀ ਆ ਗਈ ਤੁਹਾਡੇ ਕੋਲ ਜੀਐਸ ਦੀ ਗੱਲ, ਇਹ ਚ ਮੈਂ ਬਾਅਦ ਚ ਕਰਦਾ। ਇਹ ਆ ਗਈ ਤੁਹਾਡੇ ਕੋਲ ਮੈਥ ਰੀਜ਼ਨਿੰਗ ਦੀ ਗੱਲ, ਆਹ ਵਾਲੀ ਮੈਥ ਰੀਜ਼ਨਿੰਗ ਦੀ ਗੱਲ। ਅਗਰ ਤੁਸੀਂ ਫਰੈਸ਼ਰ ਹੋ, ਸਿੰਪਲ ਜਿਹੀ ਚੀਜ਼ ਦੱਸੂੰਗਾ ਮੈਂ ਤੁਹਾਨੂੰ, ਅਗਰ ਤੁਸੀਂ ਫਰੈਸ਼ਰ ਹੋ ਨਾ ਤੇ ਤੁਹਾਨੂੰ ਮੈਥ ਪਸੰਦ ਹੈ ਤਾਂ ਤੁਸੀਂ ਮੈਥ ਨੂੰ ਭੱਜ ਕੇ ਪਓ। ਅਗਰ ਮੇਰੇ ਵਾਲਾ ਹਾਲ ਹੈ ਵੀ ਮੈਥ ਤਾਂ ਸਾਨੂੰ ਲੱਗਦਾ ਹੀ ਵਿਆਹ ਵਰਗਾ ਹੈਗਾ, ਠੀਕ ਹੈ, ਤਾਂ ਫਿਰ ਮੈਂ ਤੁਹਾਨੂੰ ਕੀ ਦੱਸੂੰਗਾ ਵੀ ਤੁਸੀਂ ਜੱਚ ਕੇ ਰੀਜ਼ਨਿੰਗ ਤੇ ਜ਼ੋਰ ਲਾਓ। ਤੁਸੀਂ ਘੰਟਾ ਮੈਥ ਨੂੰ ਦਿਓ, ਘੰਟਾ ਰੀਜ਼ਨਿੰਗ ਨੂੰ ਦਿਓ ਬਰਾਬਰ। ਰੀਜ਼ਨਿੰਗ ਦੀਆਂ ਸ਼ੀਟਸ ਤੇ ਜੱਚ ਕੇ ਜ਼ੋਰ ਲਾਓ, ਇੰਟਰਸਟ ਲਓ ਵੀ ਜੇ A ਦੇ ਨਾਲ B ਬੈਠਾ ਤਾਂ C ਕਿੱਧਰ ਭੱਜ ਗਿਆ, ਜੇ ਸਰਕਲ 'ਚ ਨੇ ਤਾਂ ਪੈਰਲਲ ਕੌਣ ਬੈਠਾ ਹੋਊਗਾ, ਠੀਕ ਹੈ ਜੀ। ਅਗਰ ਇੱਥੇ ਸੀਰੀਜ਼ ਹੈ ਤਾਂ ਇਹ ਨਿਕਲੂਗੀ ਕਿਵੇਂ, ਕਿੰਨਵਾਂ ਨੰਬਰ ਆ ਗਿਆ। ਜਦੋਂ ਇਹ ਚੀਜ਼ਾਂ ਮੈਂ ਕਰਦਾ ਹੁੰਦਾ ਸੀ, ਮੈਂ ਤਾਂ ਆਪਦੀਆਂ ਹੀ ਟ੍ਰਿਕਸ ਫਾਰਮ ਕਰ ਲੈਂਦਾ ਹੁੰਦਾ ਸੀਗਾ, ਠੀਕ ਹੈ। ਟੀਚਰ ਦੀਆਂ ਦੱਸਿਆ ਮੈਨੂੰ ਸਮਝ ਨਹੀਂ ਆਉਂਦੀਆਂ ਸੀ, ਰੀਜ਼ਨਿੰਗ ਮੈਨੂੰ ਬੜੀ ਇੰਟਰਸਟਿੰਗ ਲੱਗਦੀ ਸੀਗੀ, ਠੀਕ ਹੈ। ਤਾਂ ਇਹਦੇ ਨਾਲ ਤੁਸੀਂ ਪ੍ਰੈਕਟਿਸ ਇਨਫ ਕਰੋ, ਇਹਦੇ ਟੌਪਿਕਸ ਨੇ ਜਿਹੜੇ ਇਹਨਾਂ ਨੂੰ ਸਮ ਅਪ ਕਰਨਾ ਸ਼ੁਰੂ ਕਰੋ, ਟਿਕ ਲਾ ਕੇ ਟਿਕ ਲਾ ਕੇ ਵੀ ਆਹ ਨਿਬੜ ਗਿਆ, ਆਹ ਨਿਬੜ ਗਿਆ, ਆਹ ਨਿਬੜ ਗਿਆ, ਇਸ ਢੰਗ ਦੇ ਨਾਲ, ਠੀਕ ਹੈ। ਦੂਸਰੀ ਚੀਜ਼ ਕੀ ਕਰੋ ਤੁਸੀਂ, ਜੋ ਤੁਸੀਂ ਇਹ ਕਰੋਗੇ ਤਾਂ ਉਸ ਟਾਈਮ ਪੀਰੀਅਡ ਤੇ ਮੈਥ ਹੈ ਜਿਹੜਾ ਕੰਟੀਨਿਊਸ ਰੱਖਣਾ ਹੈ, ਤੁਸੀਂ ਮੈਥ ਬਿਲਕੁਲ ਵੀ ਨਹੀਂ ਛੱਡਣਾ। ਅਗਰ ਤੁਹਾਡਾ ਮੈਥ ਸੋਲਿਡ ਹੈ ਤਾਂ ਫਿਰ ਤੁਸੀਂ ਮੈਥ ਹੈ ਜਿਹੜਾ ਉਹਨੂੰ ਮੇਨ ਲੈ ਕੇ ਚਲੋ, ਫਿਰ ਤੁਸੀਂ ਇਹਨੂੰ ਅੱਧਾ ਘੰਟਾ ਦੇ ਸਕਦੇ ਹੋ। ਜੇ ਮੈਥ ਵੀਕ ਹੈ ਤਾਂ ਮੈਥ ਨੂੰ ਵੀ ਘੰਟਾ ਤੇ ਰੀਜ਼ਨਿੰਗ ਨੂੰ ਵੀ ਘੰਟਾ ਦੇਣਾ। ਰੀਜ਼ਨਿੰਗ ਜਿਹੜੀ ਹੈ ਤੁਹਾਡੀ ਮੈਂਟਲ ਐਬਿਲਿਟੀ ਨੂੰ ਸੁਧਾਰੂਗੀ, ਤੁਹਾਡੀ ਪ੍ਰੋਬਲਮ ਸੋਲਵਿੰਗ ਦੀ ਕੰਡੀਸ਼ਨ ਨੂੰ ਤੇਜ਼ ਕਰੂਗੀ। ਉਹ ਜਦੋਂ ਤੇਜ਼ ਕਰੂਗੀ ਫਿਰ ਤੁਸੀਂ ਮੈਥ ਵਾਲਾ ਚੱਕੋਗੇ ਕੁਐਸਚਨ ਵੀ ਅੱਛਾ ਇੰਨੇ ਤੇ ਇਹਨੂੰ ਇੰਨਾ ਲਾਭ ਮਿਲਿਆ, ਜੇ ਇੰਨੇ ਤੇ ਜਾਊ ਤਾਂ ਇੰਨਾ ਲਾਭ ਮਿਲੂਗਾ, ਜੇ ਇੰਨੇ ਤੇ ਵੇਚ ਦਿੱਤਾ ਤਾਂ ਕਿੰਨਾ ਲਾਭ ਹੋਊਗਾ। ਫਿਰ ਲੈ ਕੇ ਬੈਠ ਜਾਓ ਮਾਈਂਡ ਦੇ ਵਿੱਚ ਵੀ ਕਿਵੇਂ ਮਿਲੂਗਾ ਲਾਭ, ਉਹ ਤੁਹਾਨੂੰ ਮੈਥ ਉਦੋਂ ਕੰਮ ਦੇਊਗਾ। ਰੀਜ਼ਨਿੰਗ ਦਾ ਮਾਰਿਆ ਮੱਥਾ ਤੁਹਾਨੂੰ ਮੈਥ ਦੇ ਵਿੱਚ ਕੰਮ ਦੇਊਗਾ। ਮੈਥ ਅਗਰ ਤੁਹਾਨੂੰ ਬੈਸਟ ਆਉਂਦਾ ਤਾਂ ਰੀਜ਼ਨਿੰਗ ਤੁਹਾਡੀ ਟੈਕਲ ਹੋ ਜਾਊ, ਅਗਰ ਰੀਜ਼ਨਿੰਗ ਤੁਹਾਨੂੰ ਵਧੀਆ ਆਉਂਦੀ ਹੈ ਤਾਂ ਤੁਸੀਂ ਮੈਥ ਵੀ ਟੈਕਲ ਕਰ ਸਕਦੇ ਹੋ, ਪੋਸਿਬਿਲਿਟੀ ਹੈ। ਦੂਸਰੀ ਚੀਜ਼ ਤੁਸੀਂ ਕੀ ਕਰਨੀ ਹੈਗੀ ਕਿ ਜੋ ਤੁਸੀਂ ਚੀਜ਼ਾਂ ਕਰ ਰਹੇ ਹੋ ਨਾ, ਜੋ ਤੁਹਾਡੀਆਂ ਸ਼ੀਟਸ ਹੁੰਦੀਆਂ ਨੇ, ਪ੍ਰੈਕਟਿਸ ਬੁੱਕਸ ਹੁੰਦੀਆਂ ਨੇ, ਉਹਨਾਂ ਨੂੰ ਰਾਜੇ ਰਿਪੀਟ ਕਰੀਦਾ ਹੁੰਦਾ, ਬਾਰ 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 ਰਿਪੀਟ ਕਰੀਦਾ ਹੁੰਦਾ ਉਹਨਾਂ ਨੂੰ, ਠੀਕ ਹੈ। ਉਹਦੇ ਵਿੱਚ ਨਾ ਨਵਾਂ ਨਵਾਂ ਡਾਟਾ ਫੀਡ ਨਹੀਂ ਕਰੀਦਾ ਹੁੰਦਾ ਮਾਈਂਡ ਨੂੰ, ਬਾਰ-ਬਾਰ ਰਿਪੀਟ ਕਰੋ, ਬਾਰ-ਬਾਰ ਰਿਪੀਟ ਕਰੋ। ਹੁਣ ਤੁਸੀਂ ਤਕੜੀ ਜਿਹੀ ਬੁੱਕ ਚੱਕ ਲਈ ਇੱਕ ਮੈਥ ਦੀ ਜਿਹਦੇ ਵਿੱਚ ਤੁਹਾਡੇ ਕੋਲ 300-400 ਪੇਜ ਨੇਗੇ, ਤਾਂ ਤੁਸੀਂ ਇੱਕ ਟੌਪਿਕ ਕਲੀਅਰ ਕਰਤਾ, ਐਂਡ ਵਾਲੇ ਟੌਪਿਕ ਆਉਂਦੇ ਤੱਕ ਤੁਸੀਂ ਜਿਹੜੇ ਪਿੱਛੇ ਵਾਲੇ ਟੌਪਿਕ ਨੇ ਸਾਰੇ ਛੱਡ ਦੋਗੇ, ਸਾਰੇ ਤੁਹਾਡੇ ਨਿਕਲ ਜਾਣਗੇ ਪਿੱਛੇ ਵਾਲੇ ਟੌਪਿਕ ਪਿੱਛੇ ਜਾ ਕੇ। ਤਾਂ ਫਿਰ ਤੁਸੀਂ ਨਾਲ ਨਾਲ ਰਿਪੀਟ ਕਰੋ। ਅਗਰ ਪਹਿਲਾਂ ਕੀਤਾ ਦੂਜੇ ਤੇ ਆ ਗਏ, ਤੀਜੇ ਤੇ ਆ ਗਏ, ਚੌਥੇ ਤੇ ਆ ਗਏ, ਪੰਜਵੇਂ ਤੇ ਆ ਗਏ, ਤਾਂ ਉਹ ਰੈਪੀਟੀਸ਼ਨ ਹੈ ਜਿਹੜੀ ਨਾਲ ਨਾਲ ਚੱਲਦੀ ਰਹਿਣੀ ਚਾਹੀਦੀ ਹੈ। ਮੈਂ ਸਿੰਪਲ ਇਹ ਕਹਿਣਾ ਹੁੰਦਾ ਯਾਰ ਕਿ ਤੁਸੀਂ ਇੱਕ ਕੁਐਸਚਨ ਨੂੰ 10 ਵਾਰ ਵੀ ਕਰ ਲਓਗੇ, ਕੋਈ ਫਰਕ ਨਹੀਂ ਪੈਣ ਲੱਗਿਆ। 50 ਵਾਰ ਵੀ ਕਰ ਲਓਗੇ, ਤੁਹਾਡੇ ਆਨਸਰ ਵੀ ਯਾਦ ਹੋ ਜਾਣਗੇ, ਕੋਈ ਫਰਕ ਨਹੀਂ ਯਾਰ, ਹੋਣੇ ਚਾਹੀਦੇ ਨੇ। ਕੰਪੈਟੀਟਿਵ ਐਗਜ਼ਾਮਸ ਹੈਗੇ ਹੀ ਰੱਟੇ ਦੇ ਨੇ ਭਾਈ। ਜੇ ਤੁਸੀਂ ਬਣਨਾ ਹੋ ਡੀਸੀ, ਡੀਐਸਪੀ, ਗਰੁੱਪ ਏ ਜਾਣਾ ਹੋਊਗਾ ਨਾ, ਮੈਂ ਕਹੂੰਗਾ ਰੱਟਾ ਨਹੀਂ ਚੱਲੂਗਾ ਇੱਥੇ, ਰਟਾਫਿਕੇਸ਼ਨ ਚੱਲੂਗੀ। ਤੁਹਾਨੂੰ ਚੀਜ਼ਾਂ ਰਿਪੀਟ ਕਰਨੀਆਂ ਪੈਣਗੀਆਂ, ਚਾਹੇ ਮੈਥ ਹੈ, ਰੀਜ਼ਨਿੰਗ ਹੈ, ਇੰਗਲਿਸ਼ ਹੈ, ਚਾਹੇ ਪੰਜਾਬੀ ਹੈ, ਇਹ ਤੁਹਾਨੂੰ ਕਰਨੀਆਂ ਹੀ ਪੈਣਗੀਆਂ। ਇੱਥੋਂ ਹੀ ਤੁਹਾਡਾ ਬੇਸ ਬਿਲਡ ਹੋਊਗਾ, ਠੀਕ ਹੈ। ਹੁਣ ਜੇ ਅਗਰ ਆਪਾਂ ਜੀਕੇ ਜੀਐਸ ਦੀ ਗੱਲ ਕਰੀਏ ਤਾਂ ਜੀਕੇ ਜੀਐਸ ਹੈ ਜਿਹੜਾ ਤੁਹਾਡਾ, ਉਹ ਤੁਹਾਨੂੰ ਸਮਝ ਹੀ ਤਾਂ ਆਊਗਾ ਅਗਰ ਤੁਸੀਂ ਇਸ ਚੀਜ਼ ਨੂੰ ਜਿਉਂ ਰਹੇ ਹੋਗੇ। ਸਿੰਪਲ ਜਿਹੀ ਚੀਜ਼ ਦੱਸੂੰਗਾ ਮੈਂ। ਅਗਰ ਮੈਂ ਤੁਹਾਨੂੰ ਉੱਥੇ ਹਿਸਟਰੀ ਦਾ ਕੋਈ ਟੌਪਿਕ ਦੇਤਾ, ਤੁਸੀਂ ਹਿਸਟਰੀ ਪੜ੍ਹ ਰਹੇ ਹੋ, ਤੁਸੀਂ ਜੀਓਗ੍ਰਾਫੀ ਕਰ ਰਹੇ ਹੋਗੇ, ਤੁਸੀਂ ਇਹਨਾਂ ਚੀਜ਼ਾਂ ਤੇ ਮੱਥਾ ਮਾਰ ਰਹੇ ਹੋਗੇ, ਠੀਕ ਹੈ, ਤੇ ਇਹਨਾਂ ਨੂੰ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰ, ਰੀਡ ਕਰਨ ਦੀ, ਯਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਨਹੀਂ ਪੱਲੇ ਪੈਂਦਾ ਭਾਈ, ਨਹੀਂ ਯਾਦ ਹੁੰਦੀਆਂ। ਬਟ ਜੋ ਤੁਸੀਂ ਵਿੱਚ ਵੜ ਜਾਓਗੇ ਨਾ ਹਿਸਟਰੀ ਦੇ, ਜੋ ਤੁਹਾਨੂੰ ਪਤਾ ਲੱਗੂਗਾ ਵੀ ਹਾਂ, ਸਿੰਧੂ ਘਾਟੀ ਆਹ ਫਿਰਦੀ ਆ, ਦੇਖੋ ਮੇਰੇ ਆਲੇ ਦੁਆਲੇ, ਠੀਕ ਹੈ ਜੀ, ਆਹ ਦੇਖੋ ਮੈਂ ਕਨਿਸ਼ਕ ਦੇ ਨਾਲ ਤੁਰਿਆ ਫਿਰਦਾ, ਆਹ ਦੇਖੋ ਮੈਂ ਸਮੁੰਦਰ ਗੁਪਤ ਨਾਲ ਉਹਦੇ ਵਿੱਚ ਜਾਵਾ ਸੁਮਾਤਰਾ ਤੇ ਹਮਲੇ ਕਰਦੇ ਫਿਰਦਾ, ਤੇ ਆਹ 1526 ਚ ਤਾਂ ਮੈਂ ਖੜਾ ਪਾਣੀਪਤ ਦੀ ਲੜਾਈ 'ਚ, ਤਾਂ ਹਿਸਟਰੀ ਐ ਯਾਦ ਹੋਊਗੀ ਤੁਹਾਡੀ। ਫਿਰ ਤੁਸੀਂ ਕਰਨਾ ਕੀ ਹੈ? ਟਾਈਮਲਾਈਨ ਯਾਦ ਹੈ ਤੇ ਤੁਹਾਡੇ ਨਾਲ ਤੁਸੀਂ ਉੱਥੇ ਕੀ ਕਰਨੇ ਆ, ਆਪਦੀਆਂ ਜਿਹੜੀਆਂ ਸਿੰਪਲੀ ਇੱਥੇ ਫੈਕਟ ਨੇਗੇ ਡੇਟਾ ਵਗੈਰਾ ਦੇ ਜਾਂ ਹੋਰ ਚੀਜ਼ਾਂ ਦੇ, ਉਹ ਐਡ ਕਰਨੇ ਨੇ, ਫਿਰ ਐਡੀਸ਼ਨ ਕਰਨੀ ਆ, ਉਹ ਸੌਖੀ ਹੋ ਜਾਂਦੀ ਹੈ। ਜੀਓਗ੍ਰਾਫੀ ਦੇ ਵਿੱਚ ਜੋ ਤੁਸੀਂ ਦੇਖੋਗੇ ਕਿ ਮੀਂਹ ਪੈਂਦਾ ਕਾਹਤੋਂ ਹੈ, ਸਭ ਨੂੰ ਪਤਾ ਹੀ ਪੈਂਦਾ ਕਦੋਂ ਪੈਂਦਾ ਹੈਗਾ, ਮੀਂਹ ਪੈਂਦਾ, ਵਰਖਾ ਹੁੰਦੀ ਹੈ, ਕਾਹਤੋਂ? ਜੋ ਤੁਸੀਂ ਦੇਖੋਗੇ ਕਿ ਤੁਹਾਡੇ ਕੋਲ ਜੂਨ 'ਚ ਹੀ ਗਰਮੀ ਕਾਹਤੋਂ ਹੁੰਦੀ ਹੈ, ਤੁਹਾਡੇ ਕੋਲ ਦਸੰਬਰ 'ਚ ਹੀ ਸਰਦੀ ਕਾਹਤੋਂ ਹੁੰਦੀ ਹੈਗੀ। ਜੋ ਤੁਸੀਂ ਦੇਖੋਗੇ ਤੁਹਾਡਾ ਏਰੀਆ ਹੀ ਠੰਡਾ ਕਾਹਤੋਂ ਹੈਗਾ, ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਖੇਤਰ ਦੇ ਵਿੱਚ ਪੱਤੇ ਆ ਜਿਹੜੇ ਦਰਖਤਾਂ ਦੇ ਛੋਟੇ ਕਾਹਤੋਂ ਨੇਗੇ। ਜੋ ਤੁਸੀਂ ਇਹਨਾਂ ਚੀਜ਼ਾਂ ਤੇ ਮੱਥਾ ਮਾਰੋਗੇ ਤਾਂ ਤੁਹਾਨੂੰ ਚੀਜ਼ਾਂ ਇੰਪਰੂਵ ਹੋਣਗੀਆਂ, ਤਾਂ ਚੀਜ਼ਾਂ ਤੁਹਾਡੇ ਯਾਦ ਰੱਖਣ ਦੀ ਜ਼ਰੂਰਤ ਨਹੀਂ ਰਹੂਗੀ, ਤੁਹਾਡੇ ਇੰਟਰਸਟ ਬੇਸਡ ਹੋਣਗੀਆਂ। ਤੁਸੀਂ ਦੇਖੋਗੇ ਕਿ ਸਾਨੂੰ ਆਰਟੀਕਲ 19 ਰਾਈਟ ਕੀ ਦਿੰਦਾ ਹੈਗਾ, ਮੈਂ ਬੋਲ ਕੀ ਸਕਦਾ, ਮੈਂ ਆਹ ਟੈਗ ਕਿਉਂ ਲਾ ਸਕਦਾ, ਮੈਂ ਤੁਹਾਡੇ ਨਾਲ ਗੱਲ ਕਿਉਂ ਕਰ ਰਿਹਾ, ਤੁਸੀਂ ਲਾਈਵ ਬੈਠੇ ਹੋ ਮੇਰੇ ਨਾਲ, ਮੈਂ ਤੁਹਾਡੇ ਨਾਲ ਮੱਥਾ ਕਿਉਂ ਮਾਰ ਰਿਹਾ ਹੈਗਾ, ਜੋ ਮੈਂ ਤੁਹਾਡੇ ਨਾਲ ਇੱਥੇ ਗੱਲ ਕਰ ਰਿਹਾ ਹੈਗਾ। ਜਦੋਂ ਇਹਨਾਂ ਚੀਜ਼ਾਂ ਤੇ ਮੱਥਾ ਮਾਰੋਗੇ ਨਾ ਤੁਸੀਂ ਵੀ ਕੱਲ ਨੂੰ ਸੰਵਿਧਾਨ ਸੋਧਣਾ ਪੈ ਗਿਆ ਤਾਂ ਆਰਟੀਕਲ 368 ਕੰਮ ਕਿਵੇਂ ਦੇਊਗਾ ਯਾਰ, ਮੈਂ ਪ੍ਰੈਜ਼ੀਡੈਂਟ ਨੂੰ ਹਟਾਉਣਾ ਤਾਂ ਮੈਂ ਹਟਾਊਂ ਕਿਵੇਂ ਪ੍ਰੈਜ਼ੀਡੈਂਟ ਨੂੰ, ਮੈਂ ਪੀਐਮ ਨਾਲ ਗੱਲ ਕਰਨੀ ਹੈ ਤਾਂ ਪੀਐਮ ਦਾ ਮਸਲਾ ਕਿਵੇਂ ਚੱਲੂ, ਚੁਣਿਆ ਪੀਐਮ ਕਿਵੇਂ ਜਾਊਗਾ। ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਇੰਟਰਸਟ ਲੈ ਕੇ ਚੱਲੋਗੇ ਤਾਂ ਭਾਈ ਚੀਜ਼ਾਂ ਬੜੀ ਈਜ਼ੀਲੀ ਰਿਮੈਂਬਰ ਹੋਣਗੀਆਂ। ਤੁਸੀਂ ਜਾਣਨਾ ਚਾਹੋਗੇ ਕਿ ਬਜਟ ਦੇ ਵਿੱਚ ਕੀ ਚੀਜ਼ ਆ ਰਹੀ ਹੈਗੀ, ਤੁਹਾਡਾ ਇਕਨੋਮਿਕ ਸਰਵੇ ਤੁਹਾਡੇ ਲਈ ਕੀ ਲੈ ਕੇ ਆ ਰਿਹਾ, ਕੀ ਇੰਪਰੂਵਮੈਂਟਸ ਹੋਈਆਂ, ਬਜਟ ਉਹਨਾਂ ਨੂੰ ਕੀ ਸੁਧਾਰੂਗਾ।
ਤਾਂ ਇਹ ਚੀਜ਼ਾਂ ਯਾਦ ਹੋਣਗੀਆਂ। ਬਟ ਜਦੋਂ ਤੁਸੀਂ ਇਹ ਚੀਜ਼ਾਂ ਪੜ੍ਹਦੇ ਹੋਗੇ, ਆਹ ਚੀਜ਼ਾਂ ਸਾਰੀਆਂ ਕਰਦੇ ਹੋਗੇ, ਬੈਕ ਆਫ the mind ਇੱਕ ਟਿਕ ਚੱਲੀ ਜਾਂਦੀ ਹੁੰਦੀ ਹੈ ਵੀ ਯਾਰ ਨੌਕਰੀ, ਨੌਕਰੀ ਯਾਰ ਨੌਕਰੀ, ਪ੍ਰੈਸ਼ਰ ਯਾਰ ਪ੍ਰੈਸ਼ਰ, ਹਨਾ, ਵੀ ਕਲਾਸ ਲਾਉਣੀ ਹੈ ਯਾਰ, ਟੀਚਰ ਮਗਰ ਪਊਗਾ, ਇਹ ਕਰੂਗਾ। ਇਹ ਨਹੀਂ ਚੱਲਣੀ ਚਾਹੀਦੀ ਯਾਰ। ਤੁਸੀਂ ਸੇਮ ਗਲਤੀ ਕਰ ਰਹੇ ਹੋ। ਮੈਂ ਦੋ ਤਿੰਨ ਬੱਚਿਆਂ ਨੂੰ ਆਬਜ਼ਰਵ ਕੀਤਾ ਗਿਆ ਇੱਥੇ, ਠੀਕ ਹੈ, ਮੈਨੂੰ ਮੈਸੇਜ ਵੀ ਆਉਂਦੇ ਰਹਿੰਦੇ ਨੇਗੇ ਤੇ ਮੈਂ ਹੋਰ ਵੀ ਪਹਿਲਾਂ ਆਬਜ਼ਰਵੇਸ਼ਨ ਕਰਦਾ ਰਿਹਾ ਤੇ ਮੈਨੂੰ ਪੜ੍ਹਾਉਂਦੇ ਪੜ੍ਹਾਉਂਦੇ ਹੁਣੀ ਮਾਈਂਡ ਦੇ ਵਿੱਚ ਥਾਟ ਸਟਕ ਕੀਤਾ ਇਹ ਵੀ ਯਾਰ ਆਹ ਚੀਜ਼ ਸੀ, ਤੇ ਤੁਸੀਂ ਉਹੀ ਗਲਤੀ ਕਰ ਰਹੇ ਹੋ ਜਿਹੜੀ ਫਰੈਸ਼ਰ ਹੁੰਦਾ ਮੈਂ ਸ਼ੁਰੂ ਚ ਕਰਦਾ ਰਹਿੰਦਾ ਸੀ। ਬਿਲਕੁਲ ਸੇਮ ਗਲਤੀ ਰਿਪੀਟ ਕਰ ਰਹੇ ਹੋ ਤੁਸੀਂ। ਜਿੰਨੇ ਵੀ ਤੁਸੀਂ ਰਿਲੇਟ ਕਰ ਪਾ ਰਹੇ ਹੋਵੋਗੇ, ਜਿੰਨੇ ਤੁਸੀਂ ਦੇਖ ਰਹੇ ਹੋ, ਬਾਅਦ ਦੇ ਵਿੱਚ ਤੁਸੀਂ ਦੇਖੋਗੇ, ਤੁਸੀਂ ਵੀ ਸਾਰੇ ਰਿਲੇਟ ਕਰ ਪਾ ਰਹੇ ਹੋਵੋਗੇ ਇਹਨਾਂ ਨੂੰ, ਠੀਕ ਹੈ ਜੀ। ਇਹ ਚੀਜ਼ਾਂ ਨੇ ਜਿਹੜੀਆਂ ਐਵੇਂ ਹੀ ਹੁੰਦੀਆਂ ਤੇ ਇਹ ਮੇਰੇ ਨਾਲ ਹੋਈਆਂ ਨੇ, ਮੈਂ ਹੰਢਾਈਆਂ ਨੇ ਇਹ, ਠੀਕ ਹੈ। ਤੇ ਮੈਨੂੰ ਲੱਗਦਾ ਹੁੰਦਾ ਸੀ ਨਹੀਂ ਨਹੀਂ ਨਹੀਂ, ਤੇ ਜਦੋਂ ਮੈਂ ਮਾਈਂਡ ਨੂੰ ਆਪਦੇ ਨੂੰ ਫ੍ਰੀ ਸਪੇਸ ਦਿੱਤੀ, ਜਦੋਂ ਮੈਂ ਮਾਈਂਡ ਨੂੰ ਕਿਹਾ ਵੀ ਨਹੀਂ ਨਹੀਂ ਠੀਕ ਹੈ ਯਾਰ, ਪੇਪਰ ਨਹੀਂ, ਕੋਈ ਮਸਲਾ ਨਹੀਂ ਹੈਗਾ, ਮੈਂ ਚੀਜ਼ਾਂ ਸਿੱਖਣੀਆਂ ਨੇ, ਮੈਨੂੰ ਸਿਖਾ, ਤਾਂ ਮਾਈਂਡ ਨੇ ਫਿਰ ਇੰਨੀਆਂ ਤਕੜੀਆਂ ਚੀਜ਼ਾਂ ਸਿਖਾਈਆਂ ਕਿ ਉਹ ਪੁੱਛੋ ਹੀ ਨਾ। ਫਿਰ ਤੁਹਾਨੂੰ ਨਾ ਜੋ ਕਰੰਟ ਅਫੇਅਰ ਹੈ, ਜਿਵੇਂ ਤੁਹਾਡਾ ਇੱਕ ਮੇਨ ਮਸਲਾ ਇਹਦੇ ਵਿੱਚ ਰਹਿ ਗਿਆ ਸੀ ਕਰੰਟ ਅਫੇਅਰ। ਕਰੰਟ ਅਫੇਅਰ ਮੈਂ ਤੁਹਾਨੂੰ ਯਾਰ 100 ਦੀ ਇੱਕ ਸੁਣਾਉਂਗਾ, ਜਿਹੜਾ ਮਰਜ਼ੀ ਜੋ ਮਰਜ਼ੀ ਕੁਝ ਬੋਲਦਾ, ਮੈਨੂੰ ਉਹਦਾ ਕੋਈ ਲੈਣ ਦੇਣ ਹੈ ਨਹੀਂ। ਮੈਂ ਤੁਹਾਨੂੰ 100 ਦੀ ਇੱਕ ਸੁਣਾਉਂਗਾ ਕਰੰਟ ਅਫੇਅਰ ਵੀ ਜੇ ਤਾਂ ਤੁਹਾਡੇ ਚੰਗੇ ਕਰਮ ਹੈਗੇ ਨੇ, ਜੇ ਤਾਂ ਚੰਗੇ ਕਰਮ ਹੈਗੇ ਨੇ ਤਾਂ ਤੁਹਾਡਾ ਜਿਹੜਾ ਪੜਿਆ ਹੋਇਆ ਕਰੰਟ ਅਫੇਅਰ ਹੈ ਉਹ ਆ ਸਕਦਾ ਹੈਗਾ, ਠੀਕ ਹੈ। ਅਗਰ ਨਹੀਂ ਹੈਗੇ ਭਾਈ ਤਾਂ ਫਿਰ ਉਹ ਚੇਂਜ ਹੋ ਸਕਦਾ ਹੈਗਾ। ਜੇ ਤਾਂ ਤੁਹਾਡੇ ਚੰਗੇ ਕਰਮ ਨੇ ਤਾਂ 6 ਤੋਂ 7 ਕੁਐਸਚਨ ਆ ਜਾਣਗੇ, ਅਗਰ ਨਹੀਂ ਹੈਗੇ ਤਾਂ ਇਹ ਨਹੀਂ ਪਤਾ ਤੁਹਾਡੇ 20 ਦੇ ਨੇੜੇ ਕੁਐਸਚਨ ਕਰੰਟ ਅਫੇਅਰ ਦੇ ਪਏ ਹੋਣ, ਠੀਕ ਹੈ। ਤੇ ਆਹ ਵਾਲੀ ਜਿਹੜੀ ਚੀਜ਼ ਹੈ ਨਾ, ਆਹ ਵਾਲੀ, ਇਹ ਤੁਹਾਡੀ ਯਾਦ ਹੀ ਰੱਟਿਆਂ ਨਾਲ ਰਹੂਗੀ, ਇਹ ਯਾਦ ਹੀ ਰੱਟਿਆਂ ਨਾਲ ਰਹੂ, ਹੋਰ ਕੋਈ ਢੰਗ ਨਹੀਂ ਇਹਨੂੰ ਯਾਦ ਕਰਨ ਦਾ, ਠੀਕ ਹੈ। ਜਾਂ ਤਾਂ ਤੁਸੀਂ ਲਗਾਤਾਰ ਤੁਸੀਂ ਨਿਊਜ਼ਪੇਪਰ ਪਰਸਨ ਹੋਣੇ ਚਾਹੀਦੇ ਹੋਗੇ। ਮੈਂ ਡੇਲੀ ਕਿਉਂ ਤੁਹਾਨੂੰ ਕਰੰਟ ਅਫੇਅਰ ਪਾਉਣਾ, ਮੈਂ ਡੇਲੀ ਆਪਣੀਆਂ ਅਕੈਡਮੀਜ਼ ਦੇ ਵਿੱਚ ਨਿਊਜ਼ਪੇਪਰ ਕੰਟੀਨਿਊ ਕਾਹਤੋਂ ਕਰਾਉਣਾਗਾ? ਤਾਂ ਕਿ ਤੁਹਾਨੂੰ ਇੱਕ ਹੈਬਿਟ ਬਣ ਜੇ, ਠੀਕ ਹੈ। ਟਾਈਮ ਚੋਂ ਵੀ ਟਾਈਮ ਕੱਢ ਕੇ ਮੈਂ ਨਿਊਜ਼ਪੇਪਰ ਡ੍ਰੌਪ ਕਰਨਾ ਹੀ ਕਰਨਾਗਾ ਸੋਸ਼ਲ ਮੀਡੀਆ ਤੇ, ਤਾਂ ਕਿ ਤੁਹਾਨੂੰ ਇੱਕ ਹੈਬਿਟ ਬਣ ਜੇ। ਜੇ ਤਾਂ ਤੁਸੀਂ ਲਗਾਤਾਰ 2 ਸਾਲਾਂ ਤੋਂ 3 ਸਾਲਾਂ ਤੋਂ ਨਿਊਜ਼ ਫੋਲੋ ਕਰਦੇ ਆ ਰਹੇ ਹੋਗੇ, ਫਿਰ ਤਾਂ ਤੁਸੀਂ ਕਰੰਟ ਅਫੇਅਰ ਨੂੰ ਰਿਲੇਟ ਕਰ ਪਾਓਗੇ ਵੀ ਹਾਂ ਆ ਪਿਆ ਓਏ ਤੁਹਾਡਾ ਯੂਰਪੀਅਨ ਯੂਨੀਅਨ ਤੇ ਇੰਡੀਆ ਵਾਲੀ ਜਿਹੜੀ ਡੀਲ ਸੀਗੀ ਉਦੋਂ ਗੱਲ ਹੋਈ ਸੀ ਇਹ, ਠੀਕ ਹੈ। ਆਸਟ੍ਰੇਲੀਆ ਦਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਵਾਲਾ ਕਨਸੈਪਟ ਸੀ ਆਹ ਪਿਆ ਉਹ, ਠੀਕ ਹੈ। ਕਾਰਲੋਸ ਅਲਕਰਾਜ਼ ਨੇ ਜਿਹੜਾ ਜਿੱਤਿਆ ਹੈਗਾ ਤੁਹਾਡਾ ਹਰਾ ਕੇ ਉਹਨੂੰ, ਇਹਨੇ ਪਿਛਲੀ ਵਾਰ ਤੁਹਾਡਾ ਦੂਸਰੀ ਵਾਰ ਜਿੱਤਿਆ ਸੀ, ਉਹਦੇ ਦੂਸਰੀ ਪੋਜੀਸ਼ਨ ਤੇ ਰਿਹਾ ਸੀਗਾ। ਫਿਰ ਚੀਜ਼ਾਂ ਰਿਲੇਟ ਹੋ ਜਾਂਦੀਆਂ ਹੁੰਦੀਆਂ ਨੇ, ਠੀਕ ਹੈ। ਬਟ ਜਦੋਂ ਤੁਸੀਂ ਕਰਨਾ ਹੀ ਇਹ ਹੈ ਵੀ ਅਸੀਂ ਨਹੀਂ ਹੱਥਾਂ ਤੇ ਸਰੋਂ ਜਮਾਉਣੀ ਹੈ, 6 ਮਹੀਨਿਆਂ 'ਚ ਹੀ ਪੇਪਰ ਕਰੈਕ ਕਰਨਾ ਹੈ, ਤਾਂ ਭਾਈ ਕਰੰਟ ਅਫੇਅਰ ਫੜੋ, ਰੱਟਾ ਮਾਰੋ, ਰੱਟਾ, ਯਾਦ ਨਹੀਂ, ਯਾਦ ਯੂਦ ਵਾਲੇ ਮਸਲੇ ਤੇ ਨਹੀਂ ਜਾਣਾ ਤੁਸੀਂ, ਠੀਕ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਰੱਟਾਂ ਮਾਰਨੀਆਂ ਨੇ, ਤਾਂ ਰੱਟਾਂ ਮਾਰਨ ਦੀ ਵੀ ਟੈਕਨੀਕ ਹੁੰਦੀ ਹੈ, ਠੀਕ ਹੈ? ਹਰੇਕ ਚੀਜ਼ ਅਕਲ ਨਾਲ ਹੁੰਦੀ ਹੈ, ਜਿਵੇਂ ਨਕਲ ਅਕਲ ਦੇ ਨਾਲ ਹੁੰਦੀ ਹੈ ਨਾ, ਹਰੇਕ ਚੀਜ਼ ਅਕਲ ਦੇ ਨਾਲ ਹੁੰਦੀ ਹੁੰਦੀ ਹੈ। ਰੱਟਾ ਮਾਰਨ ਦੀ ਟੈਕਨੀਕ ਕੀ ਹੈਗੀ ਕਿ ਜਦੋਂ ਤੁਸੀਂ ਪੜ੍ਹਨਾ ਹੈਗਾ, ਜਦੋਂ ਤੁਸੀਂ ਸਟੱਡੀ ਕਰਨੀ ਹੈ, ਉਹ ਤੇ ਜਾਣਾ ਹੈਗਾ, ਤਾਂ ਉਹਦੇ ਵਿੱਚ ਇਹ ਨਹੀਂ ਹੁੰਦਾ ਹੁੰਦਾ ਵੀ ਤੁਸੀਂ ਉਹਨੂੰ ਚੱਕ ਕੇ ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ। ਇੱਕ ਚੀਜ਼ ਕਰਨੀ ਸ਼ੁਰੂ ਕਰੋ ਤੁਸੀਂ, ਇੱਕ ਨਾ ਐਕਸਪੈਰੀਮੈਂਟ ਕਰ ਲਿਓ, ਠੀਕ ਹੈ? ਬਾਅਦ ਚ ਮੈਂ ਤੁਹਾਡੇ ਨਾਲ ਜੇ ਕਦੇ ਲਾਈਵ ਆਇਆ, ਆਪਾਂ ਉਹ ਤੇ ਗੱਲ ਕਰ ਲਾਂਗੇ। ਇੱਕ ਤੁਸੀਂ ਐਕਸਪੈਰੀਮੈਂਟ ਕਰ ਲਿਓ ਕਿ ਕੋਈ ਵੀ ਚੀਜ਼ ਤੁਸੀਂ ਕਰਨੀ ਹੈ, ਸਿੱਖਣੀ ਹੈ, ਯਾਦ ਕਰਨੀ ਹੈ, ਮੈਂ ਤੁਹਾਨੂੰ ਬਿਲਕੁਲ ਵੀ ਨਹੀਂ ਕਹਿੰਦਾ ਵੀ ਤੁਸੀਂ ਤੰਗ ਹੋ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਵੀ ਨਹੀਂ ਨਹੀਂ, ਬੈਠੇ ਰਹੋ, ਯਾਦ ਕਰਕੇ ਲਿਓ। ਨਾ ਨਾ ਨਾ, ਮੈਂ ਤੁਹਾਨੂੰ ਕਹੂੰਗਾ ਕਿ ਉਹ ਟੌਪਿਕ ਜਿਹੜਾ ਤੁਹਾਨੂੰ ਨਹੀਂ ਆਉਂਦਾ ਜਾਂ ਤੁਹਾਡੇ ਨਹੀਂ ਯਾਦ ਹੁੰਦਾ, ਉਹ ਟੌਪਿਕ ਨੂੰ ਤੁਸੀਂ ਕੀ ਕਰੋ, ਰਾਈਟ ਕਰ ਲਓ। ਕਿੰਨੇ ਵਾਰ? 4 ਤੋਂ 5 ਵਾਰ। ਵੱਖੋ ਵੱਖਰੇ ਪੇਜ ਤੇ ਲਿਖੀ ਜਾਓ, ਚਾਹੇ ਯਾਰ ਇੱਧਰ ਉੱਧਰ ਝਾਕੀ ਜਾਓ, ਇੱਧਰ ਉੱਧਰ ਐਵੇਂ ਐਵੇਂ, ਬਟ ਲਿਖ ਲਓ, 4 ਤੋਂ 5 ਵਾਰ ਲਿਖ ਲਓ। ਉਸੇ ਟੌਪਿਕ ਨੂੰ ਉਤਾਰ ਲਓ, ਚਾਹੇ ਸੇਮ ਕਾਪੀ ਮਾਰ ਲਓ, ਬਟ ਉਹ ਟੌਪਿਕ ਨੂੰ ਉਤਾਰ ਲਓ ਤੇ ਉਸ ਤੋਂ ਬਾਅਦ ਜਿੰਨੀ ਇੰਪਰੂਵਮੈਂਟ ਹੋਈ ਮੈਨੂੰ ਦੱਸਿਓ ਕਿੰਨੀ ਇੰਪਰੂਵਮੈਂਟ ਹੋਈ। 4 ਤੋਂ 5 ਵਾਰ ਤੁਸੀਂ ਰੀਡ ਕਰਕੇ ਦੇਖ ਲਿਓ ਤੇ 4 ਤੋਂ 5 ਵਾਰ ਤੁਸੀਂ ਪੜ੍ਹ ਕੇ ਦੇਖ ਲਿਓ ਤੇ ਮੈਨੂੰ ਪਰਸੈਂਟੇਜ ਦੇ ਵਿੱਚ ਇੰਪਰੂਵਮੈਂਟ ਦੱਸ ਦਿਓ ਵੀ ਕਿੰਨੀ ਹੋਈ, ਠੀਕ ਹੈ? ਤੇ ਮੈਂ ਕੋਈ ਸਟੂਪਿਡ ਨਹੀਂ ਆ ਕਿ ਮੈਂ ਆਪਣੀਆਂ ਕਲਾਸਿਸ ਦੇ ਵਿੱਚ ਨੋਟਸ ਬਣਾਉਣਾ ਹੁੰਨਾਗਾ, ਠੀਕ ਹੈ? ਮੇਰੀ ਇਹ ਸਟ੍ਰੈਟਜੀ ਹੈਗੀ ਜੋ ਮੈਂ ਖੁਦ ਫੋਲੋ ਕੀਤੀ ਸੀ ਤੇ ਮੈਨੂੰ ਪਤਾ ਕਿ ਮੋਸਟ ਕਾਰਗਰ ਹੈਗੀ। ਬੁੱਕਸ ਮੈਂ ਤੁਹਾਡੀਆਂ 2 ਦਿਨਾਂ 'ਚ ਤਿਆਰ ਕਰਵਾ ਸਕਦਾ। ਬੁੱਕਸ ਈਵਨ ਕਿ ਆਪਣੀਆਂ ਆ ਵੀ ਰਹੀਆਂ ਨੇ, ਪ੍ਰੈਕਟਿਸ ਬੁੱਕਸ ਲਿਆ ਰਿਹਾ ਮੈਂ ਮੈਥ ਰੀਜ਼ਨਿੰਗ ਦੀਆਂ, ਇੰਗਲਿਸ਼ ਦੀਆਂ, ਪੰਜਾਬ ਪੁਲਿਸ ਵਾਲਿਆਂ ਦੇ ਲਈ ਸਪੈਸ਼ਲ ਬੁੱਕਸ ਲਿਆ ਰਿਹਾ ਮੈਂ। ਕੰਗ੍ਰੈਚੁਲੇਸ਼ਨ ਤੁਹਾਡੇ ਲਈ, ਠੀਕ ਹੈ? ਤੁਹਾਡੇ ਲਈ ਸਪੈਸ਼ਲ ਬੁੱਕ ਸੈੱਟ ਆ ਰਿਹਾ ਸਾਰੇ ਦਾ ਸਾਰਾ। ਬਹੁਤ ਜ਼ਬਰਦਸਤ ਚੀਜ਼ ਤਿਆਰ ਕੀਤੀ ਹੈ ਅਸੀਂ, ਪੜਾਕੇ ਹੀ ਪਾ ਦਾਂਗੇ ਉਹਦੇ ਨਾਲ। ਤੁਹਾਡਾ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਸਾਡੀ ਬੁੱਕ ਚੱਕ ਹੀ ਬੈਠੂ ਵੀ ਇਹਦੇ ਵਿੱਚੋਂ ਪਾਓ ਯਾਰ, ਕੀ ਕਹਣਾ ਹੈਗਾ, ਦੱਸਤੀ ਮੈਂ ਤੁਹਾਨੂੰ ਗੱਲ, ਠੀਕ ਹੈ? ਸੋ ਇਹ ਚੀਜ਼ ਹੈ ਜਿਹੜੀ ਤੁਹਾਡੀ ਇਹ ਹੈ ਕਿ ਤੁਸੀਂ ਕੀ ਕਰੋ ਨਾ, ਤੁਹਾਡਾ ਜਦੋਂ ਕਰਨਾ ਤਾਂ ਰਾਈਟ ਕਰੋ, ਰਾਈਟ ਕਰੋ, ਰਿਪੀਟਡਲੀ ਰਾਈਟ ਕਰੋ, ਠੀਕ ਹੈ? ਸਾਡੇ ਵਾਲੀਆਂ ਅਕੈਡਮੀ ਚ ਕੀ ਹੁੰਦਾ ਨਾ ਕਿ ਬੱਚੇ ਦੀ ਰਫ ਕਾਪੀ ਹੁੰਦੀ ਹੈ, ਘਰੇ ਜਾ ਕੇ ਉਹਦੀ ਪੱਕੀ ਕਾਪੀ ਹੁੰਦੀ ਹੈ। ਤਾਂ ਉਹ ਪਹਿਲਾਂ ਰਫ ਉਤਾਰਦਾ, ਘਰੇ ਜਾ ਕੇ ਪੱਕੀ ਤੇ ਉਤਾਰਦਾ ਹੈਗਾ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਫਰੈਸ਼ਰਸ ਨੂੰ, ਇਹ ਟੈਕਨੀਕਸ ਅਪਣਾਓ ਤੁਸੀਂ, ਇਹਨਾਂ ਟੈਕਨੀਕਸ ਤੇ ਵਰਕ ਕਰੋ, ਠੀਕ ਹੈ? ਤੇ ਕਦੇ ਵੀ ਮਾਈਂਡ ਨੂੰ ਤੁਸੀਂ ਇੱਕ ਅਲਟੀਮੇਟਮ ਨਾ ਦਿਓ ਕਿ ਮੈਂ ਨੌਕਰੀ ਲੈਣੀ ਹੈ। ਜਦੋਂ ਤੁਸੀਂ ਫਰੈਸ਼ਰ ਹੋ ਨਾ, ਜਦੋਂ ਤੁਹਾਡੀ ਫਾਊਂਡੇਸ਼ਨ ਬਿਲਡ ਨਹੀਂ ਹੋਈ ਨਾ, ਜਦੋਂ ਤੁਹਾਨੂੰ ਪਤਾ ਨਹੀਂ ਹੈਗਾ, ਉਦੋਂ ਤੁਸੀਂ ਕਿਸੇ ਨੂੰ ਚੈਲੰਜ ਨਹੀਂ ਕਰ ਸਕਦੇ। ਜਦੋਂ ਤੁਹਾਡੀ ਫਾਊਂਡੇਸ਼ਨ ਬਿਲਡ ਹੋ ਗਈ ਨਾ, ਫਿਰ ਤਾਂ ਚਾਹੇ ਤੁਸੀਂ 15 ਦਿਨ ਦਾ ਚੈਲੰਜ ਦੇ ਲਿਓ ਵੀ ਆਹ 15 ਦਿਨਾਂ 'ਚ ਨੌਕਰੀ ਲੈਣੀ ਹੈਗੀ, ਠੀਕ ਹੈ, ਆਹ 15 ਦਿਨਾਂ 'ਚ ਪੇਪਰ ਕਰਿਆ ਕਰਨਾ ਹੈ। ਜਦੋਂ ਤੱਕ ਰੈਡੀ ਨਹੀਂ, ਉਦੋਂ ਤੱਕ ਨਹੀਂ ਪੰਗੇ ਲਈਦੇ ਹੁੰਦੇ ਇਹਨਾਂ ਚੀਜ਼ਾਂ ਨਾਲ। ਜਦੋਂ ਰੈਡੀ ਹੋ ਗਏ, ਉਦੋਂ ਗਾਹ ਪਾ ਦੋ, ਉਹ ਤਾਂ ਪੱਟ ਦੋ ਸਾਰਾ ਕੁਝ ਵੀ ਤੂੰ ਲਿਆ ਸਹੀ, ਲਿਆਉਣਾ ਕੀ ਆ ਮੂਹਰੇ, ਠੀਕ ਹੈ? ਪ੍ਰਿਪਰੇਸ਼ਨ ਮੇਨ ਮੈਟਰ ਕਰੂਗੀ ਤੁਹਾਡੀ, ਤੇ ਪ੍ਰਿਪਰੇਸ਼ਨ ਕਿਸ ਢੰਗ ਦੇ ਨਾਲ ਕਰਦੇ ਹੋ ਤੁਸੀਂ, ਉਹ ਮੇਨ ਮੈਟਰ ਕਰੂਗੀ। ਤੇ ਆਹ ਵਾਲੀ ਜਿਹੜੀ ਚੀਜ਼ ਹੈ ਭਾਈ, ਆਹ ਵਾਲੀ ਮੈਥ ਰੀਜ਼ਨਿੰਗ, ਆਹ ਵਾਲੀਆਂ ਚੀਜ਼ਾਂ, ਠੀਕ ਹੈ, ਇਹ ਤੁਹਾਡੀਆਂ ਪ੍ਰੈਕਟਿਸ ਤੇ ਨੇ, ਟੋਟਲੀ ਦੀਆਂ ਟੋਟਲੀ ਪ੍ਰੈਕਟਿਸ ਤੇ ਨੇ, ਟੋਟਲੀ ਦਾ ਟੋਟਲੀ ਪ੍ਰੈਕਟਿਸ ਤੇ ਨੇ। ਕੁਐਸਚਨ ਨਹੀਂ ਹੁੰਦਾ ਕੋਈ ਮਸਲਾ ਨਹੀਂ, ਨਹੀਂ ਹੁੰਦਾ ਕੋਈ ਮਸਲਾ ਨਹੀਂ, ਨਹੀਂ ਹੁੰਦਾ ਕੋਈ ਮਸਲਾ ਨਹੀਂ, ਦੁਬਾਰੇ ਦੁਬਾਰੇ ਦੁਬਾਰੇ, ਬਸ ਇਹ ਚੀਜ਼ ਹੈਗੀ। ਇਹੀ ਇਹਦੇ ਤੁਹਾਡੇ ਕੋਲ ਬੇਸਿਕਲੀ ਆਖਰੀ ਪ੍ਰੋਡਕਟ ਨੇ ਜਿਹਨਾਂ ਨਾਲ ਤੁਸੀਂ ਚੀਜ਼ਾਂ ਕਰ ਸਕਦੇ ਹੋ।
ਠੀਕ ਹੈ ਜੀ। ਤਾਂ ਮੇਰੇ ਮਾਈਂਡ 'ਚ ਇਹ ਚੀਜ਼ ਅੜੀ ਪਈ ਸੀ, ਮੈਂ ਵੀ ਯਾਰ ਤੁਹਾਨੂੰ ਡਾਊਟਸ ਕਲੀਅਰ ਕਰਾਂ ਦੋ ਚਾਰ ਦੇ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਕਲੈਰਿਟੀ ਦੇ ਵਿੱਚ ਸਮਝ ਆ ਜਾਣ। ਤਾਂ ਇੰਨੇ ਕੁ ਮੇਰੇ ਥਾਟ ਸੀਗੇ। Thank you so much.